ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਤੁਮ ਹਰਿ ਸੇਤੀ ਰਾਤੇ ਸੰਤ ਹੋ ਨਿਬਾਹਿ ਲੇਹੁ ਮੋਕੋ ਪੁਰਖ ਬਿਧਾਤੇ। ਓੜੇ ਪਹੁੰਚਾਵ ਹੋ ਦਾਤੇ। ਰਹਾਉ। ਤੁਮਰਾ ਮਰਮ ਤੁਮਾਹੀ ਜਾਣਿਆ, ਤੁਮ ਪੂਰਨ ਪੁਰਖ ਬਿਧਾਤੇ। ਰਾਖ ਹੋ ਸਰਣੇ ਅਨਾਥ ਦੀਨ ਕਉ, ਕਰ ਹੋ ਹਮਾਰੀ ਗਾਤੇ। ਤਰਨ ਸਾਗਰ ਬੋਹਿਥ ਚਰਨ ਤੁਮਾਰੇ, ਤੁਮ ਜਾਨ ਹੋ ਆਪਣੀ ਭਾਤੇ। ਕਰ ਕਿਰਪਾ ਜਿਸ ਰਾਖ ਹੋ ਸੰਗੇ, ਤੇ ਤੇ ਪਾਰ ਪਰਾਤੇ। ਈਤ ਊਤ ਪ੍ਰਭ ਤੁਮ ਸਮਰੱਥਾ, ਸਭ ਕਿਛ ਤੁਮਰੈ ਹਾਥੇ। ਐਸਾ ਨਿਧਾਨ ਦੇਹੁ ਮੋਕੋ ਹਰਿ ਜਨ, ਚੱਲੈ ਹਮਾਰੇ ਸਾਥੇ। ਨਿਰਗੁਣਿਆਰੇ ਕਉ ਗੁਣ ਕੀਜੈ, ਹਰਿ ਨਾਮ ਮੇਰਾ ਮਨੁ ਜਾਪੇ। ਸੰਤ ਪ੍ਰਸਾਦਿ ਨਾਨਕ ਹਰਿ ਭੇਟੇ, ਮਨ ਤਨ ਸੀਤਲ ਤਰਾਪੇ। ਗਉੜੀ ਮਹੱਲਾ ਪੰਜਵਾਂ। ਸਹਜੇ ਸਮਾਇਓ ਦੇਵ, ਮੋਕੋ ਸਤਿਗੁਰ ਭਏ ਦਇਆਲ ਦੇਵ। ਰਹਾਉ।
ਕਾਟੇ ਜੇਵਰੀ ਕੀਓ ਦਾਸਰੋ, ਸੰਤਨ ਟਹਲਾਇਓ। ਏਕ ਨਾਮ ਕੋ ਥੀਓ ਪੁਜਾਰੀ, ਮੋਕਉ ਅਚਰਜ ਗੁਰ ਹੈ ਦਿਖਾਇਓ। ਭਇਓ ਪ੍ਰਗਾਸ ਸਰਬ ਉਜਿਆਰਾ, ਗੁਰ ਗਿਆਨ ਮਨ ਹੈ ਪ੍ਰਗਟਾਇਓ। ਅੰਮ੍ਰਿਤ ਨਾਮ ਪੀਓ ਮਨੁ ਤ੍ਰਿਪਤਿਆ, ਅਨ ਭੈ ਠਹਿਰਾਇਓ। ਮਾਨ ਆਗਿਆ ਸਰਬ ਸੁਖ ਪਾਏ, ਦੁਖ ਹਠਾਉ ਗਵਾਇਓ। ਜੋ ਸੁਪ੍ਰਸੰਨ ਭਏ ਪ੍ਰਭ ਠਾਕੁਰ, ਸਭ ਆਨੰਦ ਰੂਪ ਦਿਖਾਇਓ। ਨਾ ਕਿਛੁ ਆਵਤ ਨਾ ਕਿਛੁ ਜਾਵਤ, ਸਭ ਖੇਲੋ ਕੀਓ ਹਰੇ ਰਾਇਓ। ਕਹੋ ਨਾਨਕ ਅਗੰਮ ਅਗੰਮ ਹੈ ਠਾਕੁਰ, ਭਗਤ ਟੇਕ ਹਰੇ ਨਾਇਓ। ਗਉੜੀ ਮਹੱਲਾ ਪੰਜਵਾ। ਪਾਰ ਬ੍ਰਹਮ ਪੂਰਨ ਪਰਮੇਸ਼ਵਰ, ਮਨ ਤਾਕੀ ਓਟ ਗਹੀਜੈ ਰੇ। ਜਿਨੇ ਧਾਰੇ ਬ੍ਰਹਮੰਡ ਖੰਡ ਹਰੇ, ਤਾਕੋ ਨਾਮ ਜਪੀਜੈ ਰੇ। ਰਹਾਉ। ਮਨ ਕੀ ਮਤੇ ਤਿਆਗ ਹੋ ਹਰੇ ਜਨ, ਹੁਕਮ ਬੂਝੇ ਸੁਖ ਪਾਈਐ ਰੇ। ਜੋ ਪ੍ਰਭੂ ਕਰੈ ਸੋਈ ਭਲ ਮਨ ਹੋ, ਸੁਖੇ ਦੁਖੇ ਉਹੀ ਧਿਆਈਐ ਰੇ। ਕੋਟੇ ਪਤਿਤ ਉਧਾਰੇ ਖਿਨ ਮਹਿ, ਕਰਤੇ ਬਾਰ ਨ ਲਾਗੈ ਰੇ। ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੈ ਤਿਸ ਹੇ ਨਿਵਾਜੈ ਰੇ। ਸਭ ਕੋ ਮਾਤ ਪਿਤਾ ਪ੍ਰਤਿਪਾਲਕ, ਜੀਅ ਪ੍ਰਾਨ ਸੁਖ ਸਾਗਰ ਰੇ। ਦੇਂਦੇ ਤੋਟੇ ਨਾਹੀ ਤਿਸੁ ਕਰਤੇ, ਪੂਰੇ ਰਹਿਓ ਰਤਨਾਗਰ ਰੇ। ਜਾਚੇ ਕੋ ਜਾਚੈ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ। ਨਾਨਕ ਦਾਸੁ ਤਾ ਕੀ ਸਰਣਾਈ, ਜਾਤੇ ਬ੍ਰਿਥਾ ਨ ਕੋਈ ਰੇ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਹਰਿ ਕਬਹੂ ਨ ਮਨ ਹੋ ਬਿਸਾਰੇ। ਈਹਾ ਊਹਾ ਸਰਬ ਸੁਖ ਦਾਤਾ, ਸਗਲ ਘਟਾ ਪ੍ਰਤਿਪਾਰੇ। ਰਹਾਉ। ਮਹਾ ਕਸ਼ਟ ਕਾਟੈ ਖਿਨ ਭੀਤਰੇ, ਰਸਨਾ ਨਾਮ ਚਿਤਾਰੇ। ਸੀਤਲ ਸਾਂਤੇ ਸੂਖ ਹਰੇ ਸਰਣੀ, ਜਲਤੀ ਅਗਨ ਨਿਵਾਰੇ। ਗਰਭ ਕੁੰਡ ਨਰਕ ਤੇ ਰਾਖੈ, ਭਵਜਲ ਪਾਰੇ ਉਤਾਰੇ। ਚਰਨ ਕਮਲ ਆਰਾਧਤ ਮਨ ਮਹਿ, ਜਮ ਕੀ ਤਰਾਸ ਬਿਦਾਰੇ। ਪੂਰਨ ਪਾਰ ਬ੍ਰਹਮ ਪਰਮੇਸ਼ੁਰ, ਉੱਚਾ ਅਗੰਮ ਅਪਾਰੇ। ਗੁਣ ਗਾਵਤ ਧਿਆਵਤ ਸੁਖ ਸਾਗਰ, ਜੂਏ ਜਨਮ ਨਹਾਰੇ। ਕਾਮੇ ਕ੍ਰੋਧੇ ਲੋਭੇ ਮੋਹੇ ਮਾਨੋ ਲੀਨੋ, ਨਿਰਗੁਣ ਕੇ ਦਾਤਾਰੇ। ਕਰ ਕਿਰਪਾ ਆਪੁਨੋ ਨਾਮ ਦੀਜੈ, ਨਾਨਕ ਸਦ ਬਲਿਹਾਰੇ। ਰਾਗ ਗਉੜੀ ਚੇਤੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਖ ਨਾਹੀ ਰੇ ਹਰਿ ਭਗਤ ਬਿਨਾ। ਜੀਤੇ ਜਨਮ ਇਹੋ ਰਤਨ ਅਮੋਲਕ, ਸਾਧ ਸੰਗਤ ਜਪੇ ਇਕ ਖਿਨਾ। ਰਹਾਉ। ਸੁਤ ਸੰਪਤਿ ਬਨਿਤਾ ਬਿਨੋਦ, ਛੋੜ ਗਏ ਬਹੁ ਲੋਗ ਭੋਗ। ਹੈਵਰ ਗੈਵਰ ਰਾਜ ਰੰਗ, ਤਿਆਗ ਚੱਲਿਓ ਹੈ ਮੂੜ ਨੰਗ। ਚੋਆ ਚੰਦਨ ਦੇਹ ਫੂਲਿਆ, ਸੋ ਤਨੁ ਧਰ ਸੰਗੇ ਰੂਲਿਆ। ਮੋਹਿ ਮੋਹਿਆ ਜਾਣੈ ਦੂਰ ਹੈ, ਕਹੋ ਨਾਨਕ ਸਦਾ ਹਦੂਰ ਹੈ। ਗਉੜੀ ਮਹੱਲਾ ਪੰਜਵਾਂ। ਮਨ ਧਰ ਤਰਬੇ ਹਰੇ ਨਾਮ ਨੋ, ਸਾਗਰ ਲਹਰੇ ਸੰਸਾ ਸੰਸਾਰ। ਗੁਰ ਬੋਹਿਥ ਪਾਰ ਗ੍ਰਾਮ ਨੋ। ਰਹਾਉ। ਕਾਲੇ ਕਾਲਖ ਅੰਧਿਆਰੀਆ, ਗੁਰ ਗਿਆਨ ਦੀਪਕ ਉਜਿਆਰੀਆ। ਦੇਖੋ ਵਿਖਿਆ ਪਸਰੀ ਆਤੇ ਘਨੀ, ਉਬਰੇ ਜਪੇ ਜਪੇ ਹਰਿ ਗੁਨੀ। ਮਤਵਾਰੋ ਮਾਇਆ ਸੋਇਆ, ਗੁਰ ਭੇਟਤ ਭ੍ਰਮ ਭਉ ਖੋਇਆ। ਕਹੋ ਨਾਨਕ ਏਕੋ ਧਿਆਇਆ, ਕਾਟੇ ਕਾਟੇ ਨਦਰੀ ਆਇਆ।
ਗਉੜੀ ਮਹੱਲਾ ਪੰਜਵਾਂ। ਦੀਬਾਨ ਹਮਾਰੋ ਤੁਹੀ ਏਕ, ਸੇਵਾ ਥਾਰੀ ਗੁਰ ਹੈ ਟੇਕ। ਰਹਾਉ। ਅਨੇਕ ਜੁਗ ਤੇ ਨਹੀਂ ਪਾਇਆ, ਗੁਰ ਚਾਕਰ ਲੈ ਲਾਇਆ। ਮਾਰੇ ਪੰਚ ਬਿਖਾਦੀਆ, ਗੁਰ ਕਿਰਪਾ ਤੇ ਦਲੁ ਸਾਧਿਆ। ਬਖਸ਼ੀਸ ਵਜਹੁ ਮੇਲੇ ਏਕੋ ਨਾਮ,
ਸੂਖ ਸਹਜ ਆਨੰਦ ਬਿਸਰਾਮ।
ਪ੍ਰਭ ਕੇ ਚਾਕਰ ਸੇ ਭਲੇ,
ਨਾਨਕ ਤਿਨ ਮੁਖ ਊਜਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।